ਹੈ ਬਣਤਾ ਡਿਊਟੀ ਤੇ ਇਹਨਾਂ ਨੇ ਆਪਣੀ ਲਾਤੀ ਆ ਪੈਸੇ ਲਿਖਣ ਦੀ, ਪਰ ਆਪਾਂ ਵੇਖੀ ਅੱਜ ਦਿਹਾੜੀ ਬਣਾ ਕੇ ਜਾਣੀ ਆ। ਹਜ਼ਾਰ ਰੁਪਈਆ ਆਪਾਂ ਕੁੰਡੀ ਲਾਉਣੀ ਆ, ਇੱਕ ਘੱਟ ਹੀ ਲੈਣਾ। ਯਾਰ ਘੰਟਾ ਹੋ ਗਿਆ ਬੈਠਿਆਂ ਨੂੰ, ਕੋਈ ਆਉਣ ਹੀ ਨਹੀਂ ਦਿਆ ਯਾਰ। ਇੰਨੀ ਰੌਣਕ ਲੱਗੀ ਵਿਆਹ ਤੇ, ਕੋਈ ਸ਼ਗਨ ਹੀ ਨਹੀਂ ਦੇਣ ਦਿਆ ਯਾਰ, ਕਮਾਲ ਹੋ ਗਈ ਆ। ਯਾਰ ਐਂ ਕਰ ਯਾਰ, ਤੂੰ ਤੂੰ ਖਾ ਪੀ ਆ, ਨਾਲੇ ਮੇਰੇ ਵਾਸਤੇ ਕੋਈ ਲੈ ਆਈ, ਪਨੀਰ ਵਾਲੇ ਪਕੌੜੇ ਲੈ ਆਈ। ਗੱਲ ਸੁਣ, ਪਹਿਲਾਂ ਮੈਨੂੰ ਕੌਫੀ ਲਿਆ ਦੇ ਯਾਰ, ਬੜੀ ਸੋਹਣੀ ਯਾਰ। ਉਹ ਕੁੜੀ ਕਿੰਨੀ ਸੋਹਣੀ ਆਈ ਯਾਰ, ਇਹਨਾਂ ਦੀ ਮਾਸੀ ਦੀ ਕੁੜੀ। ਹਾਂਜੀ ਆ ਹਾਂਜੀ, ਦੋ ਸੌ ਇੱਕ ਰੁਪਿਆ ਭਾਜੀ, ਕਮਾਲ ਹੋ ਗਈ ਯਾਰ। ਇੱਕ ਸੌ ਇੱਕ ਤੇ ਸੁਣਿਆ, ਦੋ ਸੌ ਇੱਕ ਕੌਣ ਦਿੰਦਾ ਹੈ? ਕੀ ਨਾਂ? ਕਸਮਰ ਨੋ ਨਿਹਾਲ ਸਿੰਘ। ਯਾਰ ਬੜੇ ਯਾਰ ਰਾਜਿਆਂ ਮਹਾਰਾਜਿਆਂ ਵਾਲੇ ਨਾਂ ਰੱਖੇ ਯਾਰ, ਹੈਂ ਕਮਾਲ ਹੋ ਗਈ। ਕੀ ਨਾਂ ਰੱਖਿਆ ਤੁਸੀਂ? ਇਹਨਾਂ ਦੀ ਭੂਆ ਦਾ ਮੁੰਡਾ? ਯਾਰ ਹੁਣ ਸਾਨੂੰ ਕੀ ਤਾਂ ਇਹਨਾਂ ਦੀ ਭੂਆ ਕੌਣ ਹੈ, ਨਾਂ ਦੱਸ ਯਾਰ। ਹੱਦ ਹੋ ਗਈ ਤੇਰੇ ਵਾਲੀ, ਨਾਂ ਹੀ ਨਹੀਂ ਦੱਸਣ ਦਿਆ ਯਾਰ। ਉਹ ਵੀਰ ਜੀ ਸਾਡੇ ਨਹੀਂ ਹੋਣਾ ਇਹ ਕੰਮ। ਅੱਛਾ ਪੰਜ ਸੌ, ਅੱਛਾ ਪੰਜ ਸੌ ਲਿਖਦੀ, ਮਤਲਬ ਦੇਣਾ ਤਿੰਨ ਸੌ ਹੈ। ਲਿਆਓ ਸੌ ਸਾਡਾ ਵੀ ਇਹ ਲਿਖਾਂਗੇ। ਠੀਕ ਠੀਕ ਲਿਆਓ। ਲੈ ਯਾਰ ਆਈ ਕੁੰਡੀ ਲਾਉਣੀ ਆ ਪੜਦਾ, ਮੈਂ ਕਿਹਾ ਪੜਦਾ ਪੈਸਾ ਬਹੁਤ ਲਾਇਆ ਇਹਨਾਂ ਨੇ ਵਿਆਹ 'ਚ, ਤੂਰੀ ਬੋਲਦੀ ਇਹਨਾਂ ਦੀ ਏਰੀਏ 'ਚ। ਸੌ ਰੁਪਈਆ ਨਾਲ ਕੱਪੜੇ। ਤੇ ਵੀਰ ਜੀ ਕੱਪੜੇ ਕੋਈ ਗਿਫਟ ਗੁਫਟ ਤੇ ਦਿੰਦੇ ਲੈ, ਉਹਦੇ ਗਿਫਟ ਦੋ ਯਾਰ ਮੁੰਡਿਆਂ ਨੂੰ, ਸਿੱਧੇ ਕੱਪੜੇ ਦੇ ਦਿੰਦੇ ਆ।